ਰੋਣ ਲੱਗ ਗਏ, ਆ ਰੋਣ ਲੱਗ ਗਏ ਬਾਬਾ, ਪੈਰੀ ਹੱਥ ਲਾਉਣੇ ਪਏ। ਇਹ ਤਾਂ ਉਹੀ ਹੈ ਜਰਮਨ ਸ਼ੈਫਰਡ, ਜਰਮਨ ਸ਼ੈਫਰਡ।
ਕੌਣ ਜਿੱਤ ਗਿਆ?
ਰੋਂਡੀ ਵਿੱਚ ਕੇ, ਰੋਂਡੀ ਵਿੱਚ ਕੇ, ਰੋਂਡੀ ਵਿੱਚ ਕੇ। ਭਾਈ ਦੋ ਟੋਟਾ ਹੋ। ਆਪਣੇ ਅਠਾਰਾਂ ਸੀ, ਸੌਰੀ, ਉੱਨੀ ਬਣਾਉਣੇ ਸੀ।
ਹਾਂ,
ਇੱਕ ਓਵਰ ਮੇਡਨ, ਮੇਰਾ ਪਹਿਲਾ ਓਵਰ ਮੇਡਨ।
ਚੱਲ ਠੀਕ ਆ। ਆ ਇੱਥੇ ਬਾਕੀ ਤੁਹਾਨੂੰ ਦੱਸ ਦਈਏ, ਜਿਹੜੀ ਆਹ ਰੋਡ ਜਾਂਦੀ ਸਾਹਮਣੇ ਜਾਂਦੀ ਸਿੱਧੀ ਖੁੱਡੀਆਂ, ਤੇ ਉਹ ਸਾਹਮਣੇ ਆਪਣੇ ਮਹਿਰਾਂ ਆ ਜਾਂਦੀਆਂ ਵੱਡੀਆਂ। ਤੇ ਬਾਕੀ ਹੁਣ ਇੱਥੇ ਸਫਾਈ ਬਹੁਤ ਹੋ ਚੁੱਕੀ ਹੈ, ਨਹੀਂ ਤਾਂ ਇੱਥੇ ਤੁਹਾਨੂੰ ਪਤਾ ਹੀ ਪਹਿਲਾਂ ਰੂੜੀਆਂ ਨੇ ਸਾਰਾ ਘਿਰਿਆ ਹੁੰਦਾ ਸੀਗਾ। ਤੂੰ ਪੁੱਤ ਕਿੰਨਵੀਂ ਪੜ੍ਹਦਾ?
ਸੱਤਵੀਂ ਚ ਪੜ੍ਹਦੇ ਜੀ।
ਹਰੇਕ ਆਪਦੇ ਜਨਮ ਦਿਨ ਵੇਲੇ ਨਾ ਇੱਕ ਬੂਟਾ ਲਾਇਆ ਕਰ, ਲਾ ਕੇ ਇਹਨਾਂ ਨੂੰ ਵੱਡਾ ਵੀ ਕਰਨਾ।
ਇਹ ਦਸ ਮਰਲੇ ਜਗ੍ਹਾ ਆਪਣੀ।
ਦਸ ਮਰਲੇ। ਬਹੁਤ ਲੋਕਾਂ ਨੇ ਵੀ ਘਰ ਵੀ ਪਾ ਲਿਆ ਆਪਦੇ, ਚਾਰ ਰੁਪਈਏ ਵੀ ਜੋੜੀ ਬੈਠੇ, ਮਿਹਨਤੀ ਬੰਦੇ ਆ। ਤਕੜਿਓ ਰੂਪ ਹੀ ਬੈਠਾ ਕੇ। ਠੀਕ ਹੈ, ਠੀਕ ਹੈ। ਰਜਨੀਕਾਂਤ ਵੀ ਭਾਈ ਬੈਠੇ ਦੋਸਤਾਂ।
ਮਾਨ ਸਾਹਿਬ ਵੀ ਹੱਥਾਂ ਦੇ ਨਾ ਜੀ, ਮੰਨ ਲਓ ਵੀ ਇੱਥੇ ਚਲੋ ਵਾਹਣ ਆ ਹਨਾ, ਤੇ ਮੇਰੇ ਵਾਲੀ ਜਗ੍ਹਾ ਤੇ ਤਾਂ ਇਹ ਰੂੜੀਆਂ ਸੀਗੀਆਂ ਸਾਡੇ ਨਾ ਹੱਥਾਂ 'ਤੇ ਆਹ ਚੀਜ਼ਾਂ ਛਾਲੇ ਹੋ ਗਏ ਸੀਗੇ।
ਹੂੰ ਹਾਂ ਹਾਂ ਹਾਂ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਖੂਬਸੂਰਤ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਮੀਂਹ ਪੈ ਰਿਹਾ ਜੀ ਹਲਕਾ ਹਲਕਾ, ਬੂੰਦਾਬਾਂਦੀ ਹੋ ਰਹੀ ਹੈ, ਡਰਿਜ਼ਲਿੰਗ। ਸ਼ੁਕਰ ਅੱਜ ਮੀਂਹ ਆਇਆ, ਨਹੀਂ ਤਾਂ ਕਿ ਸੁੱਕੇ ਲੰਘ ਜਾਂਦਾ ਹਨੇਰੀ ਨੂਰੀ ਪਾ ਕੇ। ਅੱਜ ਮੀਂਹ ਆ ਰਿਹਾ, ਮਾੜਾ ਜਿਹਾ ਮੌਸਮ ਚੇਂਜ ਹੋਊਗਾ। ਵੈਸੇ ਆਹ ਹਫਤਾ ਸਾਰਾ ਠੰਡ ਦੱਸੀ ਜਾਂਦੇ ਸੀਗੇ, ਟੈਂਪਰੇਚਰ ਕਾਫੀ ਘੱਟ ਰਹੂਗਾ ਗਰਮੀ ਦੇ ਮਹੀਨੇ ਦੇ ਹਿਸਾਬ ਨਾਲ, ਨਹੀਂ ਤਾਂ ਜਾ ਵੜਿਆ ਛਿਆਲੀ ਸੰਤਾਲੀ ਤੇ। ਤੇ ਹੁਣ ਦੱਸੀ ਜਾਂਦੇ ਪੈਂਤੀ ਵੀ ਰਹਿ ਸਕਦਾ, ਛੱਤੀ ਵੀ, ਸੈਂਤੀ ਵੀ, ਮਤਲਬ ਇੰਨਾ ਕੁ ਰਹੂਗਾ ਲਾਗੇ ਤਾਗੇ। ਮੈਂ ਇਸ ਵਕਤ ਖੜਾ ਜੀ ਸਾਡੇ ਪਿੰਡ ਦੀ ਫਿਰਨੀ ਤੇ, ਇੱਥੇ ਘਰ ਬਣ ਰਹੇ ਆ। ਤੇ ਤੁਹਾਡੇ ਸਾਹਮਣੇ ਵੇਖੋ ਤੁਸੀਂ ਕਿੰਨੀਆਂ ਛੋਟੀਆਂ ਛੋਟੀਆਂ ਵਧੀਆ ਫੁੱਲਵਾੜੀਆਂ ਬਣਾ ਰੱਖੀਆਂ। ਤੇ ਇੱਧਰ ਆਪਣਾ ਮਿਸਤਰੀ ਭਰਾ ਵੀ ਬਣਾ ਰਿਹਾ ਇੱਥੇ ਘਰ। ਕਿੰਨਾ ਥਾਂ ਲਿਆ ਆਪਾਂ ਇੱਥੇ?
ਇੱਥੇ ਦਸ ਮਰਲੇ ਜੀ ਆਪਣੇ।
ਦਸ ਮਿੰਟ ਲਈ। ਬਾਕੀ ਤੁਹਾਨੂੰ ਦੱਸ ਦਈਏ, ਜਿਹੜੀ ਆਹ ਰੋਡ ਜਾਂਦੀ ਸਾਹਮਣੇ ਜਾਂਦੀ ਸਿੱਧੀ ਖੁੱਡੀਆਂ, ਤੇ ਉਹ ਸਾਹਮਣੇ ਆਪਣੇ ਮਹਿਰਾਂ ਆ ਜਾਂਦੀਆਂ ਵੱਡੀਆਂ। ਤੇ ਬਾਕੀ ਹੁਣ ਇੱਥੇ ਸਫਾਈ ਬਹੁਤ ਹੋ ਚੁੱਕੀ ਹੈ, ਨਹੀਂ ਤਾਂ ਇੱਥੇ ਤੁਹਾਨੂੰ ਪਤਾ ਹੀ ਪਹਿਲਾਂ ਰੂੜੀਆਂ ਨੇ ਸਾਰਾ ਘਿਰਿਆ ਹੁੰਦਾ ਸੀਗਾ।
ਹੁਣ ਤਾਂ ਆਪਾਂ ਘਰ ਬਣਾ ਰਹੇ ਹਾਂ ਪੂਰਾ ਵਧੀਆ ਇੱਥੇ।
ਤੇ ਹਾਂ, ਪਰ ਅੱਜ ਦੇ ਹਾਲਾਤ ਤੁਸੀਂ ਵੇਖ ਲਓ ਵੀ ਕਿੰਨੀ ਤਾਂ ਜਗ੍ਹਾ ਛੱਡੀ ਹੈ ਬਾਈ। ਤੇ ਹੁਣ ਉਧਰ ਬਾਈ ਬੱਗੇ ਨੇ ਪਾਤਾ ਘਰ, ਤੇ ਬੱਗੇ ਨੂੰ ਤੁਸੀਂ ਵਧਾਈਆਂ ਦੇ ਦਿਓ, ਬਾਕੀ ਵੀਡੀਓ ਤੁਸੀਂ ਦੇ ਹੀ ਦਿੱਤੀਆਂ। ਕਿਆ ਬੱਗਾ ਜੀ?
ਸਤਿ ਸ਼੍ਰੀ ਅਕਾਲ ਜੀ ਮਾਨ ਸਾਹਿਬ।
ਸਤਿ ਸ੍ਰੀ ਅਕਾਲ ਜੀ, ਤਕੜੇ ਹੋ ਜੀ?
ਬਹੁਤ ਵਧੀਆ ਜੀ।
ਤੇ ਬਾਕੀ ਜਸਕਰਨ ਆਪ ਮਿਸਤਰੀ ਹੈ ਤੇ ਵਧੀਆ ਬਈ, ਤੈਨੂੰ ਵਧਾਈਆਂ ਬਹੁਤ ਬਹੁਤ।
ਇੱਥੇ ਆਪਾਂ ਪਾ ਰਹੇ ਹਾਂ ਘਰ।
ਕਿੰਨੀ ਜਗ੍ਹਾ ਲਈ ਹੈ ਇਹ?
ਇਹ ਦਸ ਮਰਲੇ ਜਗ੍ਹਾ ਆਪਣੀ।
ਦਸ ਮਰਲੇ।
ਹਾਂ, ਇਹ ਆਪਣੇ ਸਰਪੰਚ ਸਾਹਿਬ ਤੋਂ ਲਈ ਸੀ ਜਗ੍ਹਾ।
ਤੇ ਕੀ ਤੋਂ ਲਈ ਸੀ ਇਹ? ਸਰਪੰਚ ਸਾਹਿਬ ਤੋਂ ਲਈ ਸੀ। ਅੱਛਾ, ਸਾਰੀ ਤੁਹਾਡੀ ਜਗ੍ਹਾ ਕੀ ਹੈ ਨਾ?
ਹਾਂ।
ਠੀਕ ਹੈ, ਠੀਕ ਹੈ। ਨਹੀਂ, ਬਹੁਤ ਵਧੀਆ ਬਾਈ ਯਾਰ।
ਹੂੰ
ਤੇ ਕਦੋਂ ਫਿਰ ਕਰ ਰਹੇ ਹੋ ਸਟਾਰਟ?
ਬਸ ਕੱਲ ਤੋਂ ਕਰ ਰਹੇ ਹਾਂ ਸਟਾਰਟ ਆਪਾਂ।
Very good. ਇੱਟਾਂ ਉੱਟਾਂ ਕਿੱਥੇ ਲਿਆਉਣੀਆਂ ਫਿਰ?
ਇੱਟਾਂ ਆਪਾਂ ਦਿਨ ਕੜੇ ਭੱਠੇ ਤੇ ਲਿਆਂਦੀਆਂ।
ਕੀ ਰੇਟ ਹੈ ਇੱਟਾਂ ਬਾਈ?
ਪੀਵੀਸੀ ਵਾਲੇ ਤਰਵੰਜਾ ਸੌ ਆ ਰੇਟ।
ਤਰਵੰਜਾ ਸੌ ਪਹੁੰਚ।
ਹਾਂ, ਪਹੁੰਚ।
ਤੇ ਸੀਮੈਂਟ ਕੀ ਰੇਟ ਚੱਲੀ ਜਾਂਦਾ ਹੁਣ?
ਸੀਮੈਂਟ ਰੇਟ ਜਿਹੜਾ ਆਪਣਾ ਮਲੋਟ ਦਾ ਤੇ ਤਿੰਨ ਸੌ ਅੱਸੀ ਹੈ, ਜਿਵੇਂ ਵੰਡਰ ਹੋ ਗਿਆ, ਵੰਡਰ ਪਲੱਸ ਹੋ ਗਿਆ ਤਰਤਾਲੀ।
ਹਾਂ, ਤਰਤਾਲੀ ਗ੍ਰੇਡ। ਹਾਂ,
ਤੇ ਜੇ ਆਪਾਂ ਉਹ ਸੰਗਰੀ ਤੋਂ ਮੰਗਾਈਏ ਭਗਤਪੁਰੇ ਤੋਂ, ਉੱਥੇ ਹੈਗਾ ਤਿੰਨ ਸੌ ਸੱਠ।
ਤੇ ਹੁਣ ਬਈ ਠੇਕਾ ਕੀ ਰੇਟ ਚੱਲਦਾ?
ਠੇਕਾ ਤਾਂ ਅਲੱਗ-ਅਲੱਗ ਨਕਸ਼ੇ ਦੇ ਮੁਤਾਬਕ, ਜਿਵੇਂ ਕਿ ਸੈਂਪਲ ਜਿਵੇਂ ਚਨਾਈ ਦਾ ਆਪਾਂ ਕੱਲੀ ਚਾਰ ਦੀਵਾਰੀ ਕਰਨੀ ਕੰਧ ਤੇ ਕੰਧ ਦੀ, ਇਹਦੇ ਤਾਂ ਆਪਾਂ ਲੈਂਦੇ ਆ ਬਾਰਾਂ ਸੌ ਹਜ਼ਾਰ ਦਾ ਇੱਟ ਦਾ, ਹਜ਼ਾਰ ਇੱਟ ਦਾ।
ਨਹੀਂ, ਜਿਵੇਂ ਚਨਾਈ ਦਾ ਅਲੱਗ। ਹਾਂ ਹਾਂ, ਅੱਛਾ, ਇੱਟ ਦਾ ਹਿਸਾਬ। ਹਾਂ, ਠੀਕ ਹੈ,
ਤੇ ਜਿਹੜਾ ਲੈਂਟਰ ਆ ਉਹ ਵੀਹ ਰੁਪਏ ਸਕੁਅਰ ਫੁੱਟ ਆ, ਤੇ ਜੇ ਬੀਮ ਪਾਈਏ ਤਾਂ ਚਾਲੀ ਰੁਪਏ ਸਕੁਅਰ ਫੁੱਟ ਆ।
ਠੀਕ ਹੈ, ਠੀਕ ਹੈ, ਠੀਕ ਹੈ, ਸਹੀ ਹੈ।
ਠੀਕ ਹੈ।
ਚਲੋ ਬਾਕੀ ਐਂ ਅਗਲਾ ਜਿਵੇਂ ਕੋਈ ਰਸੋਈ ਦਾ ਕਰਾਉਣਾ ਅੱਡਾ, ਉਹਦਾ ਸਿਸਟਮ ਹੈ ਨਾ, ਉਹ ਕੋਈ ਪਲਾਸਟਰ ਦਾ ਅੱਡਾ, ਉਵੇਂ ਫਰਸ਼ ਦੇ ਅੱਡਾ ਹੈ।
ਹੂੰ ਹਾਂ, ਬਾਕੀ ਪਲਸਤਰ ਦੇ ਅੱਡ ਆ, ਪਲਸਤਰ ਦਾ ਕੋਈ ਸੱਤ ਤੋਂ ਲੈ ਕੇ ਨੌ ਤੱਕ ਚੱਲੀ ਜਾਂਦਾ।
ਹੂੰ ਹੂੰ ਹੂੰ
ਠੀਕ ਆ। ਫਰਸ਼ ਦਾ ਆਪਣੀ ਇੱਟਾਂ ਵਾਲੀ ਟਾਈਲਾਂ ਵਾਲੀਆਂ ਜਿਹੜੇ ਆਪਣੇ ਭੱਠੇ ਦੇ ਆ, ਉਹ ਗਿਆਰਾਂ ਤੋਂ ਲੈ ਕੇ ਨੌ ਦੇ ਵਿੱਚ ਵਿੱਚ ਆ।
ਹੂੰ ਹੂੰ ਹੂੰ
ਠੀਕ ਹੈ।
ਯਾਰ ਇੱਕ ਗੱਲ ਹੋਰ ਹੈ, ਜਿਹੜਾ ਤੁਹਾਡੇ ਵਾਲਾ ਸਿਸਟਮ ਹੈ ਨਾ, ਸਾਰਿਆਂ ਨੇ ਘਰ ਘੁਰ ਵੀ ਵਧੀਆ ਪਾ ਲਏ ਬਾਈ, ਮਿਹਨਤੀ ਬਹੁਤ ਹੈ।
ਨਹੀਂ, ਸਹੀ ਸਹੀ ਹੈ ਜੀ।
ਇਹ ਗੱਲ ਸੱਚੀ ਹੈ ਬੱਗੇ, ਚੌੜ ਦੀ ਗੱਲ ਨਹੀਂ।
ਨਹੀਂ, ਇਹ ਸਹੀ ਹੈ ਮਾਨ ਸਾਹਿਬ ਗੱਲ।
ਬਹੁਤ ਲੋਕਾਂ ਨੇ ਵੀ ਘਰ ਵੀ ਪਾ ਲਿਆ ਆਪਦੇ, ਚਾਰ ਰੁਪਈਏ ਵੀ ਜੋੜੀ ਬੈਠੇ, ਮਿਹਨਤੀ ਬੰਦੇ ਆ।
ਸਰਦੀ ਵੀ ਲੱਗੀ ਇੱਧਰ,
ਹਾਂ, ਨਹੀਂ ਅੱਗੇ ਪਤਾ ਕੀ ਸਿਸਟਮ ਹੁੰਦਾ ਸੀ ਵੀ ਜਿੰਨੇ ਕਮਾਉਂਦਾ ਸੀ ਅਗਲਾ ਹੱਥ ਨੂੰ ਲਾ ਕੇ ਘਰੇ ਆਉਂਦਾ ਸੀ।
ਲਾ ਕੇ ਘਰੇ ਆ ਜਾਂਦਾ ਸੀ, ਦਾਰੂ ਪੀ ਲੈਂਦੇ ਸੀ।
ਹਾਂ, ਹੁਣ ਵੀ ਸੇਵਿੰਗ ਵੀ ਕਰਦਾ ਅਗਲਾ ਤੇ ਪਰਿਵਾਰ ਵੀ ਵਧੀਆ, ਜਵਾਕ ਵੀ ਖੁਸ਼ ਆ ਯਾਰ।
ਹੂੰ ਥੋੜੇ ਜਿਹੀ ਡੂੰਘੀ ਭਰਨੀ ਪਊਗੀ ਨਿਉ, ਥੋੜਾ ਜਿਹਾ ਖਰਚਾ ਜ਼ਿਆਦਾ ਹੋਊਗਾ ਮਾਨ ਸਾਹਿਬ।
ਹਾਂ, ਸਹੀ ਗੱਲ ਆ, ਬਹੁਤ ਉੱਚਾ ਯਾਰ ਨਾ ਇਧਰੋਂ ਤਾਂ।
ਨਹੀਂ ਨਹੀਂ, ਰੂੜੀ ਰਾੜੀ ਪਾਉਣੀ ਹੈ ਥੱਲੇ ਕਿ
ਹਾਂ, ਬਜਰੀ ਪਾਵਾਂਗੇ, ਬਜਰੀ ਪਾਵਾਂਗੇ ਬਾਣ ਵੀ।
ਹਾਂ, ਬੱਜਰੀ ਤਾਂ ਪਾਈ ਫਿਰਨਾ, ਕਿਉਂਕਿ ਇਹਨਾਂ ਨਾਲ ਬਾਣ ਵੀ ਹੈ, ਮਿੱਟੀ ਵੀ ਲਾਉਣੀ ਪਊਗੀ, ਪਾਣੀ ਪੂਣੀ ਪੈਂਦਾ ਰਹੂਗਾ।
ਸੌ ਪਰਸੈਂਟ ਤਾਂ ਮੇਰੀ ਸਕੀਮ ਗਟਕਾ ਪਾਈ ਆਪਾਂ ਸੀਮੈਂਟ ਚ ਲਾ ਕੇ ਚੱਕਰ ਜਿਹਾ ਬਣ ਜੂਗਾ।
ਹਾਂ, ਸਹੀ ਹੈ, ਸਹੀ ਹੈ। ਬਾਕੀ ਵੀ ਜਸਕਰਨ ਦੀਆਂ ਕੋਠੀਆਂ ਤੁਹਾਨੂੰ ਦਿਖਾਈਆਂ ਹੀ ਆ ਮੈਂ, ਤੇ ਸੇਵਾ ਦਾ ਮੌਕਾ ਬਾਈ ਨੂੰ ਵੀ ਜ਼ਰੂਰ ਦਿਓ, ਸਿਰੇ ਦਾ ਮਿਸਤਰੀ ਆ।
ਹੂੰ ਹਾਂ,
ਬਾਕੀ ਇੱਧਰ ਸਾਡੇ ਨੌਜਵਾਨ ਖੇਡ ਰਹੇ ਆ ਤਾਸ਼। ਤਕੜੇ ਹੋ, ਰੂਪ ਹੀ ਬੈਠਾ ਕੇ। ਠੀਕ ਹੈ, ਠੀਕ ਹੈ। ਰਜਨੀਕਾਂਤ ਵੀ ਭਾਈ ਬੈਠੇ ਦੋਸਤਾਂ। ਹਰਪ੍ਰੀਤ ਸਿੰਘ, ਹਾਂ ਵੀ ਹਰਪ੍ਰੀਤ, ਚਲੋ
ਤੇ ਆ ਕੇ ਭੈਣ ਜ਼ੋਰ ਲੱਗਦਾ
ਠੀਕ ਹੈ। ਮੱਸਾ ਹੀ ਬੈਠਾ ਹੋਰ ਮੱਸਿਆ?
ਨਹੀਂ ਨਹੀਂ ਯਾਰ, ਮੈਂ ਤਾਂ ਨਾ ਬਹੁਤ
ਠੀਕ ਹੈ, ਠੀਕ ਹੈ। ਜਿਉਂਦੇ ਰਹੋ ਬਾਈ, ਖੇਡੋ, ਕਰੋ ਜ਼ਿੰਦਗੀ enjoy. ਬੱਗਾ ਹੀ ਡਿਸਕਸ਼ਨ ਕਰ ਰਹੇ ਆ ਥੋੜੀ ਜੀ, ਕਿਉਂਕਿ ਬੱਗੇ ਨੇ ਹੁਣ ਘਰ ਪਾਇਆ ਤੇ ਰਾਏ ਮਸ਼ਵਰਾ ਹੋ ਰਿਹਾ ਮਿਸਤਰੀ ਨਾਲ।
ਉਹ ਐਂ ਕਹਿ ਰਹੇ ਸੀ ਮਾਨ ਸਾਹਿਬ ਵੀ ਹੱਥਾਂ ਦੇ ਨਾ ਜੀ, ਮੰਨ ਲਓ ਵੀ ਇੱਥੇ ਚਲੋ ਵਾਹਣ ਆ ਹਨਾ, ਤੇ ਮੇਰੇ ਵਾਲੀ ਜਗ੍ਹਾ ਤੇ ਤਾਂ ਇਹ ਰੂੜੀਆਂ ਸੀਗੀਆਂ ਸਾਡੇ ਨਾ ਹੱਥਾਂ 'ਚ ਆਹ ਚੀਜ਼ਾਂ ਛਾਲੇ ਹੋ ਗਏ ਸੀਗੇ ਜੀ ਕਈ ਨਾਲ ਇਹ ਕਈ ਮਾਰਦੇ ਸੀਗੇ ਜੀ, ਕਦੇ ਲਿਫਾਫੇ ਥੱਲੇ ਆ ਗਈ, ਕਦੇ ਗੱਟੇ ਥੱਲੇ ਆ ਗਈ, ਕਦੇ ਸੂਤਲੀ ਥੱਲੇ ਆ ਗਈ, ਕਈ ਜੰਪ ਲੈਂਦੀ ਹੈ ਜੀ, ਤੇ ਹੱਥਾਂ ਦੇ ਮਾਈ ਛਾਲੇ ਹੋ ਗਏ ਸੀਗੇ।
ਹੂੰ ਹਾਂ ਹਾਂ ਹਾਂ, ਤੇ ਸਹੀ ਸਹੀ ਫਰਕ ਹੁੰਦਾ ਯਾਰ। ਬਾਕੀ ਬੱਗਾ ਵੀ ਮਿਸਤਰੀ ਹੈ ਯਾਰ। ਨਹੀਂ, ਉਹ ਤਾਂ ਗੱਲ ਸਹੀ ਹੈ, ਨਾਲੇ ਜੰਪ ਲੈਂਦੀ ਹੈ, ਨਾਲੇ ਸੱਟ ਖਾਂਦਾ ਬੰਦਾ। ਹਾਂ, ਚੱਲ ਕੋਈ ਨਹੀਂ ਬੱਗੇ, ਹੁਣ ਤਾਂ ਔਖਾ ਟਾਈਮ ਲੰਘ ਗਿਆ, ਹੁਣ ਤਾਂ ਸੌਖਾ ਹੀ ਹੈ।
ਤੇ ਬਾਕੀ ਇਹਨੂੰ ਐਂ ਆ ਜੀ, ਇਹਨੂੰ ਥੋੜਾ ਕਰਨੇ ਨੂੰ ਸੌਖਾ, ਕਿਉਂਕਿ ਇਹਦੇ ਇੱਧਰ ਵੀ ਗਵਾਂਢ ਆ, ਇਹਦੇ ਇੱਧਰ ਵੀ ਗਵਾਂਢ ਆ।
ਹੂੰ। ਅੱਛਾ, ਤੇਰੀ ਜਿਹੜੀ ਪਹਿਲਾਂ ਵਾਲੀ video ਸੀ ਨਾ, ਉੱਤੇ ਕਿਸੇ ਨੇ ਕਮੈਂਟ ਕਰਿਆ ਸੀ ਵੀ ਦਰਖਤ ਲਾ।
ਦਰਖਤ ਆਪਾਂ
ਹਾਂ
ਆਪਣੇ ਤਾਂ ਲੱਗੇ
ਲਾਤੇ ਜੀ,
ਹਾਂ, ਲਾਇਆ ਕਰੋ ਯਾਰ, ਦਰਖਤ ਲਾਓ।
ਲੱਗੇ ਹੋਏ ਆ।
ਆਪਾਂ ਲਾਤੇ ਮਾਨ ਸਾਹਿਬ, ਚਾਰ ਲਾਤੇ ਅੱਜ।
ਵਧੀਆ ਕਰਿਆ, ਲਾਇਆ ਕਰੋ ਯਾਰ।
ਇੱਕ ਮਰੀਦਾਂ ਅਮਰੂਦਾਂ ਦਾ ਬੂਟਾ ਹੋ ਗਿਆ ਜੀ, ਇੱਕ ਕਿੰਨੂਆਂ ਦਾ ਹੋ ਗਿਆ ਜੀ, ਇੱਕ ਹੋ ਗਈ
ਹਾਂ, ਨਾਲੇ ਛਾਂ ਛੂੰ ਵਾਲੇ ਵੀ ਲਾ। ਹੂੰ,
ਆਪਾਂ
ਡੇਕ ਜੀ, ਇੱਕ ਨਿੰਮ ਹੋ ਗਿਆ ਜੀ।
ਸਹੀ ਹੈ, ਬੜਾ ਵਧੀਆ ਕਰਿਆ ਜੀ।
ਆਪਾਂ ਦੋ ਟਾਹਲੀਆਂ ਤੇ ਇੱਕ ਤੂਤ ਲਾਇਆ।
ਤੇ ਤੂੰ ਪੁੱਤ ਕਿੰਨਵੀਂ ਪੜ੍ਹਦਾ?
ਹੂੰ,
ਸੱਤਵੀਂ ਚ ਪੜ੍ਹਦੇ ਹਾਂ।
ਹਰੇਕ ਆਪਦੇ ਜਨਮ ਦਿਨ ਵੇਲੇ ਨਾ ਇੱਕ ਬੂਟਾ ਲਾਇਆ ਕਰ, ਲਾ ਕੇ ਇਹਨਾਂ ਨੂੰ ਵੱਡਾ ਵੀ ਕਰਨਾ, ਐ ਨਹੀਂ ਵੀ ਲਾ ਕੇ ਸਿੱਟ ਦੇਣਾ,
ਠੀਕ ਹੈ।
ਸਹੀ ਗੱਲ ਹੈ।
ਠੀਕ ਹੈ? ਬਾਕੀ ਦੱਬ ਕੇ ਪੜ੍ਹ, ਪੜ੍ਹਾਈ ਨਾਲ ਰਹਿਣੀ ਹੈ ਤੇਰੇ ਸਾਰੀ ਜ਼ਿੰਦਗੀ।
ਠੀਕ ਹੈ।
ਕੰਮ ਤਾਂ ਬੰਦਾ ਜਦੋਂ ਮਰਜ਼ੀ ਕਰ ਲੇ।
ਹਾਂਜੀ ਹਾਂਜੀ, ਸਹੀ।
ਚਲੋ ਭਾਈ, ਪਰਮਾਤਮਾ ਨੂੰ ਤਰੱਕੀ ਬਖਸ਼ੇ ਮਿਸਤਰੀ ਜੀ।
ਹੂੰ, ਠੀਕ ਹੈ ਜੀ, ਧੰਨਵਾਦ ਜੀ ਆਇਆਂ ਨੂੰ।
ਤੇ ਫਿਰ ਮਾਰਾਂਗੇ ਗੇੜਾ, ਤੁਸੀਂ ਰੱਖੋ ਨਹੀਂ, ਕੱਲ੍ਹ ਨੂੰ ਰੱਖਣੀ ਹੈ?
ਹਾਂ, ਕੱਲ੍ਹ ਨੂੰ।
ਚਲੋ ਕਰੋ ਸ਼ੁਰੂਆਤ ਲੈ ਕੇ ਰੱਬ ਦਾ ਨਾਂ। ਠੀਕ ਆ ਬੱਗਾ ਜੀ।
ਠੀਕ ਹੈ ਜੀ ਮਾਨ ਸਾਹਿਬ।
ਦੋ ਡਾਟਾ ਭਾਈ, ਦੋ ਡਾਟਾ ਹੋ ਗਿਆਰਾਂ ਚਾਹੀਦੇ ਦੋ ਬਾਲਾਂ 'ਚ, ਦੋ ਬਾਲਾਂ 'ਚ ਗਿਆਰਾਂ।
ਨਹੀਂ ਬਣਦੇ,
ਸਲਾਮ।
ਪਾਰਟੀ ਹੋ ਗਈ।
ਓਏ ਮਾਰ ਜਾਂਦੇ ਆ, ਕਾਰ ਜਿੱਤ ਗਿਆ।
ਕੌਣ ਜਿੱਤ ਗਿਆ?
ਰੋਂਡੀ ਰੋਂਡੀ ਵਿੱਚ ਗਏ, ਰੋਂਡੀ ਵਿੱਚ ਗਏ, ਰੋਂਡੀ ਵਿੱਚ ਗਏ।
ਹਰਾ ਤੇ ਬਰਾ ਤੇ ਹਰਾ ਤੇ ਭਾਈ
ਇੱਕ ਛੱਕਾ ਨਹੀਂ ਮੰਨੇ ਤੇ ਇੱਕ ਆਊਟ ਮੈਂ ਦੇਤਾ ਉਹ ਰੋਣ ਲੱਗ ਗਏ, ਆ ਰੋਣ ਲੱਗ ਗਏ।
ਹਰਾ ਤੇ
ਬਾਬਾ ਪੈਰੀ ਹੱਥ ਲਾਉਣੇ ਵੀ ਇੱਕ ਵਾਰੀ ਦੇ ਦੋ।
ਜਿੱਤਿਆ ਕੌਣ ਹੈ?
ਆਹ ਜਿੱਤ ਗਏ, ਰੋਂਡੀ ਵਿੱਚ ਗਏ, ਰੋਂਡੀ ਵਿੱਚ ਗਏ, ਰੋਂਡੀ ਵਿੱਚ ਗਏ।
ਪਾਪੇ ਅਸੀਂ ਜਿੱਤ ਗਏ।
ਤੇ ਪਾਰਟੀ ਹੋਏ
ਬਾਲ ਕਿੱਥੇ ਆ? ਰੋ ਰੋ ਕੇ ਜਿੱਤ ਹੀ ਗਏ, ਚਲੋ ਕੋਈ ਗੱਲ ਨਹੀਂ। ਕੀ ਤੂੰ ਉਹੀ ਆ ਜਰਮਨ ਸ਼ੈਫਰਡ, ਜਰਮਨ ਸ਼ੈਫਰਡ।
ਕਿੰਨੇ ਤੇ?
ਆਪਣੀ ਉੱਨੀ ਸੀ, ਆਪਣੇ ਅਠਾਰਾਂ ਸੀ, ਸੌਰੀ, ਉੱਨੀ ਬਣਾਉਣੇ ਸੀ।
ਹਾਂ ਹਾਂ
ਇੱਕ ਓਵਰ ਮੇਡਨ, ਮੇਰਾ ਪਹਿਲਾ ਓਵਰ ਮੇਡਨ।
ਹੂੰ
ਦੂਜੇ ਤੇ ਇਹਦੇ ਕਿੰਨੇ ਰਨ ਸੀ? ਇੱਕ ਚੌਂਕ ਆਏ ਸੀ, ਚੌਂਕੇ ਆਏ, ਚੌਂਕੇ ਛੱਕੇ ਆਏ ਸੀ।
ਕੁਛ ਨਹੀਂ ਸੀਗਾ, ਇਹਦੇ ਚ ਵੱਜੇ ਸੀ।
ਹਾਂ
ਤੇ ਤੀਜਾ ਓਵਰ ਮੇਰਾ ਸੀ ਤੇ ਬਸ ਆਪਾਂ ਨੂੰ
ਹਾਂ,
ਆ ਵਿਕਟ ਮਿਲ ਗਈ।
ਵਿਕਟ ਮਿਲ ਗਈ ਬਸ।
ਚੱਲ ਠੀਕ ਆ। ਇੱਥੇ।
ਜਿੱਤ।